ਨਹੀਂ ਪਾਉਂਦੇ ਜੀ।
ਕਸਟਮਰ ਨੂੰ ਕਾਹਦੇ 'ਚ ਫਾਇਦਾ ਰਹਿੰਦਾ? ਵੇਟ 'ਚ ਕਿ ਬਾਈ weight ਫਾਇਦਾ ਜੀ।
ਕਸਟਮਰ ਬਾਈ weight ਫਾਇਦਾ ਜੀ। ਬਾਈ weight ਬਹੁਤ ਬੈਨੀਫਿਟ ਹੈ ਜੀ। ਜਿਵੇਂ ਆ ਦੀ ਨੇ ਜੀ ਆਪਾਂ।
ਅੱਛਾ ਜੀ।
ਆਪਣੇ ਤੋਂ ਇਹ 100 ਕਿਲੋਮੀਟਰ ਦੂਰ ਏਰੀਏ ਦਾ ਮਾਲ ਹੈ ਜੀ, ਤਲਵੰਡੀ ਸਾਬੋ ਤੋਂ।
ਅੱਛਾ ਜੀ। ਠੀਕ ਹੈ ਜੀ।
ਦੇਖੋ, ਕਸਟਮਰ ਆਏ, ਆਪਣੀ ਤਸੱਲੀ ਤੇ ਆਏ ਜੀ, ਆਪਾਂ ਇਹਨੂੰ ਟਾਟਾ ਦਾ ਮਾਲ ਲਾ ਕੇ ਦੇਈ ਜਾਂਦੇ।
ਸਟੀਲ ਤੁਹਾਨੂੰ ਪਤਾ ਹੀ ਹੈਗਾ।
ਕੰਫਰਟੇਬਲ ਜੀ, ਇਹਨੂੰ ਪਾਰਕ ਦੇ ਵਿੱਚ ਓਪਨ ਦੇ ਵਿੱਚ ਲਾ ਸਕਦੇ ਹਾਂ ਜੀ ਆਪਾਂ।
ਹਾਂ, ਠੀਕ ਹੈ ਜੀ।
304 ਦਾ ਹੈ। ਪਹਿਲੀ ਗੱਲ ਇਹਨੂੰ ਜਰ ਨਹੀਂ ਪੈਣੀ ਜੀ, ਖਰਾਬ ਨਹੀਂ ਹੋਣਾਗਾ। ਫਿਰ ਕੁਆਲਿਟੀ ਇਹ ਵੀ ਜਦੋਂ ਤੁਸੀਂ ਆਪਦੇ ਪਾਰਕ ਨੂੰ ਡੈਕੋਰੇਟ ਕਰੋਗੇ, ਇਹਦੀ ਕੁਆਲਿਟੀ ਅੱਡ ਹੀ ਚਮਕੂਗੀ ਜੀ।
ਠੀਕ ਹੈ ਜੀ। ਚਮਕ। ਰਵਿੰਦਰ, ਇਹ ਸਟੀਲ ਦੀ ਚੁਗਾਠ ਆ ਬਈ, ਮਜ਼ਬੂਤ ਹੈ ਪੂਰੀ, ਉਹਦੇ ਚ ਮਜ਼ਬੂਤ ਸਟੀਲ ਚ ਬਣੀ ਹੋਈ ਹੈ ਜੀ।
ਹਾਂਜੀ ਹਾਂਜੀ, ਹਾਂ ਬਿਲਕੁਲ ਜੀ।
ਗੁਰਪ੍ਰੀਤ। ਹਾਂਜੀ ਦੋਸਤੋ, ਅੱਜ ਆਪਾਂ ਡੀਐਸ ਵਾਲਿਆਂ ਦੇ ਖੜੇ ਆ ਤਲਵੰਡੀ ਸਾਬੋ। ਦਮਨ ਸਟੀਲ ਵਾਲਿਆਂ ਦੇ ਇਹ ਨਾਲ ਮਸ਼ਹੂਰ ਨੇ, 14-15 ਸਾਲ ਇਹਨਾਂ ਦਾ ਪੁਰਾਣਾ ਕੰਮ ਹੈ ਤੇ ਇਹਨਾਂ ਨਾਲ ਕਰਾਂਗੇ ਗੱਲਬਾਤ ਤੇ ਤੁਹਾਨੂੰ ਜਾਣਕਾਰੀ ਦੇਵਾਂਗੇ ਸਟੀਲ ਦੇ ਕੰਮ ਬਾਰੇ, ਚੁਗਾਠਾਂ ਦੇ ਕੰਮ ਬਾਰੇ, ਰੇਲਿੰਗ ਬਾਰੇ। ਜੇ ਤੁਸੀਂ ਸਟੀਲ ਦਾ ਕੰਮ ਕਰਾਉਣੇ ਹੋ, ਚੁਗਾਠਾਂ ਦਾ ਕੰਮ ਕਰਾਉਣੇ ਹੋ, ਘਰ ਪਾਉਣੇ ਹੋ ਹਨਾ, ਤਾਂ ਵੱਡੀ ਸਮੱਸਿਆ ਹੁੰਦੀ ਆ ਕਿ ਕਿਹੋ ਜਿਹੀਆਂ ਚੁਗਾਠਾਂ ਲਈਏ, ਕੀ ਰੇਟ ਲਈਏ, ਕੁਆਲਿਟੀ ਕਿਹੋ ਜਿਹੀ ਲਈਏ ਹਨਾ। ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਤੇ ਬਾਈ ਜੀ ਗੁਰਪ੍ਰੀਤ ਜੀ ਸਾਡੇ ਨਾਲ ਹੋਣਗੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਗੁਰਪ੍ਰੀਤ ਜੀ
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ ਬਾਈ ਜੀ?
ਵਧੀਆ ਜੀ, ਬਹੁਤ ਵਧੀਆ ਜੀ, ਤੁਸੀਂ ਸੁਣਾਓ ਜੀ।
ਹਾਂਜੀ, ਬਹੁਤ ਵਧੀਆ ਜੀ।
ਸਭ ਤੋਂ ਪਹਿਲਾਂ ਆਪਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਲੋਕੇਸ਼ਨ ਬੋਲ ਦਿਓ ਜੀ।
ਹਾਂਜੀ, ਲੋਕੇਸ਼ਨ ਆਪਣੀ ਹੈਗੀ ਹੈ ਜੀ ਬਠਿੰਡਾ ਰੋਡ, ਤਲਵੰਡੀ ਸਾਬੋ ਜੀ, ਗਲੀ ਨੰਬਰ 3, ਮਾਡਲ ਟਾਊਨ ਜੀ।
ਠੀਕ ਹੈ ਜੀ। ਠੀਕ ਹੈ ਜੀ। ਬਠਿੰਡਾ ਰੋਡ, ਤਲਵੰਡੀ ਸਾਬੋ।
ਸਾਬੋ, ਹਾਂਜੀ
ਤੇ ਜਦੋਂ ਤੁਸੀਂ ਬਠਿੰਡਾ ਤੋਂ ਮਤਲਬ ਚੌਂਕ ਚੋਂ, ਖੰਡਾ ਚੌਂਕ ਚੋਂ, ਤਲਵੰਡੀ ਸਾਬੋ ਤੋਂ ਬਠਿੰਡੇ ਨੂੰ ਜਾਓਗੇ, ਅੱਗੇ ਹੋਂਡਾ ਏਜੰਸੀ ਦੇ ਬਿਲਕੁਲ ਨਾਲ ਵੱਡੇ ਵੱਡੇ ਬੋਰਡ ਲੱਗੇ ਹੋਏ ਆ, ਦਮਨ ਸਟੀਲ ਰੇਲਿੰਗ ਦੇ।
ਹਾਂਜੀ, ਹੋਂਡਾ ਏਜੰਸੀ ਦੇ ਨਾਲ ਹੈ ਜੀ, ਬਿਲਕੁਲ ਨਾਲ ਹੈ ਆਪੋਜ਼ਿਟ। ਹਾਂਜੀ, ਦਮਨ ਸਟੀਲ ਰੇਲਿੰਗ ਜੀ,
ਗੁਰਪ੍ਰੀਤ ਬਾਈ, ਵੀਡੀਓ ਲੋਕ ਪਾਉਂਦੇ ਰਹਿੰਦੇ ਆ ਹਨਾ ਚੁਗਾਠਾਂ ਦੀਆਂ, ਹੋਰ ਸਾਰੀਆਂ ਹਨਾ।
ਬਿਲਕੁਲ ਜੀ। ਹਾਂਜੀ ਹਾਂਜੀ, ਬਿਲਕੁਲ।
ਆਪਾਂ ਦਰਸ਼ਕਾਂ ਨੂੰ ਰੇਟ ਚੱਕਰ ਚ ਪਾਉਣ ਦੀ ਬਜਾਏ, ਸਸਤੇ ਮਹਿੰਗੇ ਚ ਪਾਉਣ ਦੀ ਬਜਾਏ ਹਨਾ, ਆਪਾਂ ਜਾਣਕਾਰੀ ਦੇਣੀ ਆ ਅੱਜ ਚੁਗਾਠਾਂ ਬਾਰੇ, ਸਟੀਲ ਦੇ ਕੰਮ ਬਾਰੇ, ਰੇਲਿੰਗ ਬਾਰੇ, ਤੇ ਦੱਸਣਾ ਆਪਾਂ ਵੀ ਕੀ ਫਰਕ ਹੁੰਦਾ ਚੀਜ਼ਾਂ 'ਚ, ਕਿਹੋ ਜਿਹੀ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਤੇ ਕਿਹੜੀਆਂ ਕਿਹੜੀਆਂ ਮਤਲਬ ਕੁਆਲਿਟੀਆਂ ਆਉਂਦੀਆਂ ਨੇ ਸਟੀਲ 'ਚ ਤੇ ਚੁਗਾਠਾਂ ਵਾਲੇ ਮਾਲ 'ਚ ਜਿਹੜੀ ਹੈ ਨਾ।
ਹਾਂਜੀ, ਬਿਲਕੁਲ ਜੀ। ਹਾਂਜੀ, ਰੇਲਿੰਗ ਬਾਰੇ ਜੀ। ਠੀਕ ਹੈ ਜੀ। ਕੁਆਲਿਟੀ ਆਉਂਦੀ ਚੁਗਾਠਾਂ ਵਾਲੇ ਮਾਲ, ਚੁਗਾਠਾਂ ਵਾਲੇ ਮਾਲ 'ਚ ਸਭ ਤੋਂ ਪਹਿਲਾਂ ਤਾਂ ਜੀ ਆਪਣੀ,
ਤੁਸੀਂ ਆਪਾਂ ਜਿਵੇਂ ਸਭ ਤੋਂ ਪਹਿਲਾਂ ਇੱਥੋਂ ਸ਼ੁਰੂ ਕਰਦੇ ਹਾਂ ਦੋਸਤੋ।
ਹਾਂਜੀ
ਆਹ ਦੇਖੋ, ਆਹ ਚੀਜ਼ ਤੁਸੀਂ ਲੋਹੇ ਦੀਆਂ ਚੁਗਾਠਾਂ ਆਮ ਆਉਂਦੀਆਂ ਨੇ ਦੋਸਤੋ, ਨੇੜਿਓਂ ਦਿਖਾ ਦੇ ਰਵਿੰਦਰ, ਇਹ ਸਟੀਲ ਦੀ ਚੁਗਾਠ ਆ ਬਈ, ਮਜ਼ਬੂਤ ਹੈ ਪੂਰੀ, ਉਹਦੇ 'ਚ ਮਜ਼ਬੂਤ ਸਟੀਲ 'ਚ ਬਣੀ ਹੋਈ ਹੈ ਜੀ।
ਹਾਂਜੀ ਹਾਂਜੀ ਹਾਂਜੀ, ਹਾਂ ਬਿਲਕੁਲ ਜੀ।
ਗੁਰਪ੍ਰੀਤ ਬਾਈ ਕਰੋ ਇਹਦੇ ਬਾਰੇ ਦੱਸੋ, ਇਹ ਕਿੰਨੀ ਕੁ ਮਜ਼ਬੂਤ ਹੈ, ਲੋਹੇ ਵਾਲੇ ਨਾਲੋਂ ਕੀ ਫਰਕ ਹੈ?
ਇਹ ਲੋਹੇ ਵਾਲੇ ਨਾਲੋਂ ਇਹਦਾ ਇਹ ਫਰਕ ਹੈ ਜੀ, ਇੱਕ ਤਾਂ ਇਹ ਬਣੀ ਹੋਈ ਹੈ 304 ਗ੍ਰੇਡ ਦੀ ਜੀ।
ਅੱਛਾ ਜੀ।
ਦੂਸਰਾ ਇਹਦਾ ਇਹ ਪੁਆਇੰਟ ਹੈ ਜੀ, ਇਹ ਗਲਣ ਦੇ ਮਸਲੇ ਤੋਂ ਲਾਈਫ ਟਾਈਮ ਵੈਲਿਡਿਟੀ ਇਹਦਾ ਛੁਟਕਾਰਾ ਹੈ ਜੀ।
ਅੱਛਾ ਜੀ।
ਇਹ ਨਾ ਗਲੇ ਨਾ ਖਰਾਬ ਹੋਵੇ ਜੀ। ਤੀਸਰੀ ਗੱਲ ਇਹਦੇ ਵਿੱਚ ਇਹ ਹੈ ਜੀ, ਇਹ ਕਲਰ ਹੁੰਦੀ ਹੈ ਜੀ।
ਅੱਛਾ ਜੀ, ਪੇਂਟ ਹੋ ਜੂਗੀ।
ਪੇਂਟ ਹੋ ਸਕਦਾ, ਪੇਂਟ ਹੋਊਗੀ ਜੀ।
ਠੀਕ ਹੈ।
ਇਹਦੇ ਵਿੱਚ ਇਹ ਕਸਟਮਰ ਨੂੰ ਆਪਾਂ ਜੈਨੂਅਨ ਰੇਟ ਤੇ ਦੇ ਦਾਂਗੇ ਜੀ।
ਠੀਕ ਹੈ ਜੀ।
ਜੇ ਕਸਟਮਰ ਦੇਖੋ, ਇਹ ਪਰਮਾਨੈਂਟ ਸੋਲੂਸ਼ਨ ਹੈ ਇਹ।
ਠੀਕ ਹੈ ਜੀ।
ਆਪਾਂ ਉਦੋਂ ਬਾਅਦ ਆ ਜਾਣੀ ਜਿਸਤੀ ਦੇ ਉੱਤੇ।
ਇਹ ਜਿਵੇਂ ਇਹ ਤੇ ਕਬਜ਼ੇ ਕੁਬਜ਼ੇ ਸਾਰੇ ਚੰਗੀ ਤਰ੍ਹਾਂ ਲੱਗ ਜਾਂਦੇ?
ਹਾਂ, ਸਟੀਲ ਐਸਐਸ ਦੀ ਕਬਜ਼ੇ ਲੱਗ ਕੇ ਦੇਵਾਂਗੇ ਜੀ।
ਅੱਛਾ, ਐਸਐਸ ਦੀ ਕਬਜ਼ੇ ਲਾ ਕੇ ਦੇਣੇ।
ਐਸਐਸ ਦੀ ਕਬਜ਼ੇ ਜੀ, ਐਸਐਸ 304 ਦੀ ਚੁਗਾਠ ਹੋਊਗੀ ਜੀ।
ਠੀਕ ਹੈ ਜੀ।
ਐਸਐਸ 304 ਦਾ ਹੀ ਕਬਜ਼ਾ ਲਾ ਕੇ ਦੇਵਾਂਗੇ ਇਹਦੇ ਉੱਤੇ ਜੀ।
ਠੀਕ ਹੈ ਜੀ। ਇਹਦੇ ਜੇ ਪੇਂਟ ਨਾ ਵੀ ਕਰੀਏ ਆਪਾਂ, ਵੈਸੇ ਵੀ ਵਧੀਆ ਲੱਗਦੀ ਆ।
ਹਾਂ, ਵੈਸੇ ਇਹ ਲੈਮੀਨੇਟਡ ਆਉਂਦੀ ਹੈ ਜੀ।
ਹਾਂ।
ਇਸ ਟਾਈਮ ਆਪਾਂ ਉਤਾਰਿਆ ਹੋਇਆ ਤੇ ਇਹ ਲੈਮੀਨੇਟਡ ਆਉਂਦੀ ਹੈ।
ਠੀਕ ਹੈ ਜੀ।
ਨਹੀਂ ਇਹ ਕਲਰ ਕਰਨਾ ਤਾਂ ਐਦਾਂ ਵੀ ਬੜੀ ਵਧੀਆ ਲੱਗਦੀ ਹੈ।
ਇਹ ਨਵੀਂ ਚੀਜ਼ ਆ ਮੈਨੂੰ ਲੱਗਦਾ, ਮੈਂ ਇਹ ਚਾਦਰਾਂ ਤਾਂ ਬਣਦੀਆਂ ਨੇ ਇਹ ਮਤਲਬ ਚੁਗਾਠਾਂ, ਇਹ ਸਟੀਲ ਦੀਆਂ ਨਹੀਂ ਕਦੇ ਦੇਖੀਆਂ ਹਨਾ।
ਹਾਂਜੀ, ਇਹ ਤਾਂ ਤੁਸੀਂ ਇਦਾਂ ਮੰਨ ਕੇ ਚੱਲੋ ਜੀ, ਜੇ 100 ਬੰਦਾ ਕੰਮ ਕਰ ਰਿਹਾ ਜੀ ਜਿਸਤੀ ਦਾ, ਉਹਦੇ ਵਿੱਚੋਂ ਆਪਾਂ ਹੀ ਆਪਣੇ ਏਰੀਏ 'ਚ ਸਟੀਲ ਦੀ ਚੁਗਾਠ ਦਾ ਆਪਾਂ ਹੀ ਕੰਮ ਕਰ ਰਹੇ ਹਾਂ। ਹੋਰ ਕੋਈ ਵੀ ਆਪਣੇ ਏਰੀਏ 'ਚ ਐਸਐਸ ਚੁਗਾਠ ਦਾ ਕੰਮ ਨਹੀਂ ਕਰ ਰਿਹਾ।
ਤੇ ਰੇਟ ਵਗੈਰਾ ਇਹਦਾ ਜੀ ਕਿਵੇਂ ਆ?
ਰੇਟ ਵਗੈਰਾ ਬਿਲਕੁਲ ਜੈਨੂਅਨ ਹੋਊਗਾ ਜੀ। ਕਸਟਮਰ ਆਵੇ, ਤਸੱਲੀ ਕਰਾਵਾਂਗੇ ਜੀ, ਪੂਰਾ ਜੈਨੂਅਨ ਰੇਟ ਦੇਵਾਂਗੇ ਕਸਟਮਰ ਨੂੰ।
ਠੀਕ ਹੈ ਜੀ।
ਪੂਰਾ ਵਧੀਆ ਓਕੇ ਦੀ ਰਿਪੋਰਟ ਕੰਮ ਕਰਕੇ ਦੇਵਾਂਗੇ ਜੀ। ਆਰਡਰ ਪਾਊਗਾ ਜੀ, ਹਫਤੇ ਦੇ ਵਿੱਚ ਆਰਡਰ ਕੰਪਲੀਟ ਕਰਕੇ ਦੇਵਾਂਗੇ। ਦੂਸਰਾ, ਰੇਟ ਵੱਲੋਂ ਫੁੱਲ ਗਾਰੰਟੀ ਦੇਵਾਂਗੇ ਵੀ ਅਸੀਂ ਰੇਟ ਪੂਰਾ ਜਾਇਜ਼ ਦੇਣਾ ਜੀ ਇਹਦਾ।
ਚੁਗਾਠਾਂ, ਵਿੰਡੋ ਵਗੈਰਾ ਸਾਰੀਆਂ ਮਿਲ।
ਸਭ ਕੰਪਲੀਟ ਜੀ, ਸਿੰਗਲ ਪਤਾਮ, ਡਬਲ ਪਤਾਮ, ਜੋ ਵੀ ਬਣਵਾਉਣਾ ਜੀ, ਜਿੱਦਾਂ ਜਿਸਤੀ ਦੇ ਵਿੱਚ ਕੰਮ ਹੁੰਦਾ ਉਹ ਉਵੇਂ ਐਸਐਸ ਦੇ ਵਿੱਚ ਕੰਮ ਕਰਕੇ ਦਿੰਦੇ ਆ ਜੀ।
ਠੀਕ, ਐਸਐਸ ਸਟੀਲ ਵੱਜਦਾ ਜੀ।
ਹਾਂਜੀ ਹਾਂਜੀ, ਪੂਰਾ ਫੁੱਲ ਮਤਲਬ
ਠੀਕ ਹੈ ਜੀ, ਮਜ਼ਬੂਤ ਆ ਪੂਰਾ ਹਨਾ। ਦੋਸਤੋ, ਦੂਜੇ ਨੰਬਰ ਤੇ ਕੰਮ ਆ ਜਾਂਦਾ ਆਪਣਾ ਚੁਗਾਠਾਂ, ਇਹ ਜਿਹੜੀਆਂ ਆਮ ਜਿਸਤੀ ਚੱਲਦੀਆਂ ਨੇ ਜੀ।
ਜਿਸਤੀ ਚੱਲਦੀਆਂ ਜੀ। ਹਾਂਜੀ,
ਠੀਕ ਹੈ ਜੀ। ਤੇ ਇਹਦੇ ਬਾਰੇ ਵੀ ਦੱਸ ਦਿਓ ਬਾਈ, ਇਹਦੇ 'ਚ ਬਹੁਤ ਰੌਲਾ ਹੈਗਾ ਹਨਾ।
ਇਹਦੇ ਵਿੱਚ ਬਹੁਤ ਜ਼ਿਆਦਾ ਰੌਲਾ ਜੀ।
ਕੋਈ ਕਹਿੰਦਾ ਮੈਂ ਤੋਲ ਕੇ ਦਿੰਨਾ, ਕੋਈ ਕਹਿੰਦਾ ਮੈਂ ਮਿਣ ਕੇ ਦਿੰਨਾ।
ਹਾਂਜੀ, ਮੈਂ ਮਿਣ ਕੇ ਦਿੰਦਾ ਜੀ।
ਹਾਂ
ਦੇਖੋ, ਇਹਦੇ ਵਿੱਚ ਤੋਲ ਕੇ, ਕੋਈ ਤੋਲ ਕੇ ਦੇਈ ਜਾਂਦਾ ਹੈ, ਕੋਈ ਵੇਟ ਕਰਕੇ ਕਿਵੇਂ ਕਰੀ ਜਾਂਦਾ ਜੀ, ਕੋਈ ਫੁੱਟਾਂ 'ਚ ਦੇਈ ਜਾਂਦਾ ਜੀ। ਪਰ ਇਹਦੇ ਵਿੱਚ ਜਿਹੜਾ ਜੈਨੂਅਨ ਕੰਮ ਹੈ ਜੀ, ਜੈਨੂਅਨ ਕੰਮ ਕਰਕੇ ਦਿਓ ਜੀ।
ਹਾਂ,
ਦੇਖੋ, ਸਾਰੇ ਵੀਰ ਭਾਈ ਆਪਾਂ ਕੰਮ ਕਰਦੇ ਆਂ ਤੇ ਉਹਦੇ ਵਿੱਚ ਇੱਕ ਦੂਸਰੇ ਨੂੰ ਨਾ ਖਰਾਬ ਕਰਦੇ ਹੋਏ ਜੈਨੂਅਨ ਕੰਮ ਕਰਕੇ ਦਿਓ, ਜੈਨੂਅਨ ਮਾਲ ਲਾ ਕੇ ਦਿਓ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜਾ ਜੈਨੂਅਨ ਮਾਲ ਲਾ ਕੇ ਜੀ, ਟਾਟਾ ਦਾ ਮਾਲ ਲਾ ਕੇ ਆਹ ਕੰਮ ਕਰਕੇ ਦੇਈ ਜਾਂਦੇ ਜੀ ਆਪਾਂ।
ਹਾਂਜੀ ਹਾਂਜੀ। ਅੱਛਾ ਜੀ।
ਆਪਣੇ ਤੋਂ ਇਹ 100 ਕਿਲੋਮੀਟਰ ਦੂਰ ਏਰੀਏ ਦਾ ਮਾਲ ਹੈ ਜੀ, ਤਲਵੰਡੀ ਸਾਬੋ ਤੋਂ।
ਅੱਛਾ ਜੀ। ਠੀਕ ਹੈ ਜੀ।
ਦੇਖੋ, ਕਸਟਮਰ ਆਏ, ਆਪਣੀ ਤਸੱਲੀ ਤੇ ਆਏ ਜੀ, ਆਪਾਂ ਇਹਨੂੰ ਟਾਟਾ ਦਾ ਮਾਲ ਲਾ ਕੇ ਦੇਈ ਜਾਂਦੇ ਹਾਂ।
ਅੱਛਾ ਜੀ।
ਟਾਟਾ ਦਾ ਮਾਲ ਕੀ ਹੈ, 120 ਨੰਬਰ ਤੋਂ ਪਲੱਸ ਟਾਟਾ ਬਣਾ ਨਹੀਂ ਰਹੀ ਜੀ। ਕਈ ਇਦਾਂ ਹੁੰਦੇ ਜੀ, ਮਿਸਗਾਈਡ ਕਰਦੇ ਆ ਵੀ ਤੁਹਾਨੂੰ 16 ਗੇਜ ਟਾਟਾ ਲਾ ਦਾਂਗੇ ਜੀ, ਐਦਾਂ ਕਰ ਦਾਂਗੇ ਜੀ, ਤੁਹਾਨੂੰ ਸਸਤਾ ਲਾ ਦਾਂਗੇ ਜੀ।
ਹਾਂ ਹਾਂ।
ਦੇਖੋ, ਟਾਟਾ ਇੱਕ ਖੁਦ ਮਾਲ ਬਣਾ ਕੇ ਦਿੰਦਾ, ਇੱਕ ਮੈਨੂਫੈਕਚਰਿੰਗ ਕਰਕੇ ਦਿੰਦਾ ਜੀ।
ਅੱਛਾ ਜੀ।
ਜਿਹੜਾ ਸਸਤਾ ਮਾਲ ਹੁੰਦਾ ਜੀ, ਉਹ ਮੈਨੂਫੈਕਚਰਿੰਗ ਕਰਕੇ ਗਾਂਹ ਕੰਪਨੀਆਂ ਨੂੰ ਵੇਚ ਦਿੰਦਾ ਜੀ।
ਠੀਕ ਹੈ ਜੀ।
ਠੀਕ ਹੈ ਜੀ, ਉਹ ਕੰਪਨੀ ਨੂੰ ਵੇਚਦਾ, ਉਹ ਕੰਪਨੀ ਸਸਤੇ ਭਾਅ ਦਾ ਮਾਲ ਮਿਲਦਾ ਜੀ।
ਹੂੰ।
ਉਹਦੇ ਉੱਤੇ ਲੇਜ਼ਰ ਦੀ ਮੋਹਰ ਨਹੀਂ ਹੋਣੀ ਜੀ, ਜਿਹੜਾ ਮਾਲ ਸਸਤਾ ਮਿਲੂਗਾ।
ਅੱਛਾ ਜੀ।
ਉਹ ਉੱਪਰ ਲਿਖਿਆ ਹੁੰਦਾ ਜੀ ਟਾਟਾ ਇਦਾਂ।
ਇਹਦਾ ਜਿਵੇਂ ਤੁਸੀਂ ਆਹ ਦੇਖੋ ਨਾ ਬਈ, ਆਹ ਲਿਖਿਆ ਹੋਇਆ ਹੈਗਾ Tata steel limited 1.20 mm 1100 mm 80 ਗ੍ਰਾਸ।
ਹਾਂਜੀ, customer Tata. ਹਾਂਜੀ, 1.2 ਜੀ। ਹਾਂਜੀ, GSM ਵੀ ਦਿੱਤਾ ਵੀ ਇਹਦੇ ਵਿੱਚ, GSM ਵੀ 80 ਹੈ ਜੀ ਸਾਰਾ।
ਅੱਛਾ ਅੱਛਾ ਅੱਛਾ। ਇਹਦੇ ਚ ਕਿਵੇਂ, ਇਹਦੇ ਚ ਵੀ ਕੁਛ ਕੋਈ ਕਾਪੀ ਕੂਪੀ ਕੋਈ ਸਿਸਟਮ?
ਹਾਂਜੀ, ਕਾਪੀ ਆਉਂਦੀ, ਟਾਟਾ ਕਾਪੀ ਆਉਂਦੀ ਹੈ, ਉਹ ਆਪਾਂ ਆ ਨਹੀਂ ਰਹੀ। ਉਹਦੇ ਵਿੱਚ ਜਿਹੜਾ ਇਹ ਚੀਜ਼ ਬਿਲਕੁਲ ਨਹੀਂ ਮਿਲੂਗੀ ਤੁਹਾਨੂੰ।
ਅੱਛਾ ਜੀ।
ਦੂਸਰੀ ਗੱਲ, ਤੁਹਾਨੂੰ ਲੇਜ਼ਰ ਦੀ ਮੋਹਰ ਲੱਗੀ ਵੀ ਹੁੰਦੀ ਹੈ ਜੀ, ਲੇਜ਼ਰ ਮੋਹਰ ਲੱਗੀ ਵੀ ਹੁੰਦੀ ਹੈ ਆਪਣੀ, ਇੱਥੇ ਸਟੰਪਾਂ ਹੋਣਗੀਆਂ ਜੀ। ਆਹ ਚੀਜ਼, ਹਾਂ, ਕੱਲੀ ਕੱਲੀ ਚੁਗਾਠ ਤੇ ਇਹ ਕੰਪਨੀ 2-2 ਮੀਟਰ ਤੇ ਇਹ ਚੀਜ਼ ਦਿੰਦੀ ਹੈ ਜੀ ਆਪਾਂ।
ਆਹ ਸੀ। ਅੱਛਾ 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 ਅੱਛਾ, ਮੇਨ ਆ ਸੀ, ਆ ਦਿਖਾਈ ਰਵੀ। ਟਾਟਾ ਸਟੀਲ। ਅੱਛਾ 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 ਅੱਛਾ, ਆਹ ਸੀ ਜੀ, ਆਹ ਸੀ ਦੋਸਤੋ।
ਹਾਂਜੀ, ਟਾਟਾ ਸਟੀਲ। ਹਾਂਜੀ, ਇਹ ਸਾਰਾ ਕੰਪਨੀ ਦਾ ਮੰਨ ਕੇ ਚੱਲੋ ਫੁੱਲ ਗਰੰਟਡ ਹੈ ਵੀ ਆਪਾਂ 120% ਇਹ ਕਹਿ ਸਕਦੇ ਹਾਂ ਵੀ ਆਪਾਂ ਟਾਟਾ ਦਾ ਹੀ ਮਾਲ ਲਾ ਰਹੇ ਹਾਂ, ਵੀ ਅਦਰ ਮਾਲ ਨਹੀਂ ਗਾ ਜੀ ਇਹ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਉਸ ਤੋਂ ਬਾਅਦ
ਤੇ ਇਹਦੇ 'ਚ ਜਿਵੇਂ ਆਪਣੇ ਕੋਲੇ ਰੇਟ ਵਗੈਰਾ ਕਿਵੇਂ ਦਿੰਨੇ ਆਪਾਂ, ਤੋਲ ਕੇ, ਮਿਣ ਕੇ ਕਿਵੇਂ?
ਇਹ ਆਪਾਂ ਬਾਈ weight ਦੇ ਦੇਣੇ ਜੀ ਕਸਟਮਰ ਨੂੰ, ਜੇ JSW ਲੈਣਾ, ਇਹ ਵਾਲਾ ਲੈਣਾ, ਬਲਕਿ ਆਪਾਂ ਜਿਹੜੀ SS ਜਗਾੜ ਦਾ ਜ਼ਿਕਰ ਕੀਤਾ ਉਹ ਵੀ ਆਪਾਂ ਬਾਈ weight ਦੇਵਾਂਗੇ ਕਸਟਮਰ ਨੂੰ।
ਬਾਈ weight ਜੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ, ਆਪਾਂ ਉਹ ਫੁੱਟਾਂ ਦੇ ਝੰਜਟ 'ਚ ਨਹੀਂ ਪਾਉਂਦੇ ਜੀ।
ਕਸਟਮਰ ਨੂੰ ਕਾਹਦੇ 'ਚ ਫਾਇਦਾ ਰਹਿੰਦਾ, weight 'ਚ ਕਿ ਬਾਈ weight ਫਾਇਦਾ ਜੀ?
ਕਸਟਮਰ ਬਾਈ weight ਫਾਇਦਾ ਜੀ, ਬਾਈ weight ਬਹੁਤ ਬੈਨੀਫਿਟ ਹੈ ਜੀ। ਜਿਵੇਂ ਐਦਾਂ ਮੰਨ ਲਓ ਜੀ, ਹੁਣ ਫੁੱਟਾਂ ਵਾਲੇ ਕਹਿ ਦਿੰਦੇ ਜੀ weight ਵਾਲੇ ਐਦਾਂ ਕਰਦੇ ਆ, weight ਵਾਲੇ ਐਦਾਂ ਕਰਦੇ ਆ।
ਹਾਂ,
ਸਾਡੇ ਵਿੱਚ ਕੀ ਹੈ ਜੀ, ਅਸੀਂ ਜੇ 16 ਕਹਿ ਤਾਂ ਅਸੀਂ 16 ਹੀ ਲਾਉਣਾ ਹੈ।
ਠੀਕ ਹੈ ਜੀ।
ਜਿਹੜੇ ਫੁੱਟਾਂ ਦੇ ਵਿੱਚ ਘੱਟ ਰੇਟ ਕਰ ਲੈਂਦੇ ਜੀ, ਆਹ ਬਾਜੂ ਹਲਕਾ ਲਾ ਦਿੰਦੇ ਆ ਸੈਂਟਰ ਵਾਲਾ, ਉਹਦੀ ਫਰਮਾਇਸ਼ ਨੂੰ ਇਹ ਡਬਲ ਲੈ ਲੈਂਦੇ ਆ।
ਓਕੇ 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 ਓਕੇ.
ਮੰਨ ਲਓ ਇਹ ਮੇਰਾ 7 ਫੁੱਟ ਦਾ ਬਾਜੂ ਲੱਗਿਆ ਜੀ, ਉਹ ਪੇਮੈਂਟ 14 ਫੁੱਟ ਦੀ ਲੈਣਗੇ ਜੀ ਕਸਟਮਰ ਤੋਂ।
ਹਾਂ, ਅੱਛਾ ਜੀ।
ਹਾਂਜੀ, ਉਹ ਫੰਡੇ ਦੇ ਵਿੱਚ ਉਹ ਪੂਰਾ ਕਰ ਲੈਂਦੇ ਜੀ।
ਹਾਂ,
ਤੇ ਪਰ ਬਾਈ weight ਦੇ ਵਿੱਚ ਕੀ ਹੈ, ਮਾਲ ਕਸਟਮਰ ਨੂੰ ਇੱਕ ਨੰਬਰ ਮਿਲੂਗਾ, ਮਾਲ ਦੇ ਵਿੱਚ ਗੜਬੜ ਨਹੀਂ ਮਿਲੀ ਕਿਤੇ ਵੀ, ਇੱਕ ਪੈਸੇ ਦੀ ਗੜਬੜ ਵੀ ਨਹੀਂ ਮਿਲਦੀ ਜੀ।
ਠੀਕ ਹੈ ਜੀ। ਠੀਕ ਹੈ ਜੀ,
ਜੋ ਵੀ ਮਿਲੂਗਾ ਜੈਨੂਅਨ ਮਿਲੂਗਾ, ਵਧੀਆ ਤੇ ਇੱਕ ਨੰਬਰ ਮਿਲੂਗਾ ਜੀ।
ਠੀਕ ਹੈ ਭਰਾ।
ਹਾਂ
ਤੇ ਹੁਣ ਆਪਾਂ ਕਰਦੇ ਹਾਂ, ਜਿਵੇਂ ਇੱਕ ਆ ਗੇਟ ਬਣੀ ਜਾਂਦਾ, ਇਹਦੇ ਬਾਰੇ ਗੱਲ ਕਰ ਲੈਂਦੇ ਹਾਂ ਹਨਾ।
ਹਾਂਜੀ ਹਾਂਜੀ
ਦੋਸਤੋ, ਆਹ ਦੇਖੋ ਸਟੀਲ ਦਾ ਗੇਟ ਬਣ ਰਿਹਾ, ਤੇ ਸਟੀਲ ਦੇ ਗੇਟ ਇੱਕ ਤਾਂ ਲਾਈਫ ਵੱਧ ਹੁੰਦੀ ਹੈ ਬਾਈ ਹਨਾ, ਪਤਾ ਹੀ ਆ, ਸੋਹਣੇ ਵੀ ਲੱਗਦੇ ਨੇ।
ਹਾਂਜੀ, ਲਾਈਫ ਆਟੋਮੈਟਿਕ ਸੋਹਣੇ ਵੀ ਲੱਗਦੇ ਜੀ।
ਤੇ ਇਹਦੇ ਬਾਰੇ ਵੀ ਜਾਣਕਾਰੀ ਦੇ ਦਿਓ ਬਾਈ ਜੀ, ਇਹ ਕਿਵੇਂ ਬਣਾਉਣੇ ਹੋ? ਜਿਵੇਂ ਕਿਸੇ ਨੇ ਆਰਡਰ ਕਰਨਾ ਹੋਵੇ, ਘਰੇ ਜਾ ਕੇ ਬਣਾਉਣੇ ਹੋ ਜਾਂ ਇੱਥੇ ਬਣਾਉਣੇ ਹੋ, ਸਿਸਟਮ ਕੀ ਚੱਲਦਾ ਜੀ?
ਹਾਂਜੀ, ਨਹੀਂ ਜੀ, ਇੱਥੇ ਜੀ ਮੈਨੂਫੈਕਚਰਿੰਗ ਸਾਰੀ ਆਪਣੀ ਇੱਥੋਂ ਦੀ ਹੈ, ਚੁਗਾਠ ਦੀ ਮੈਨੂਫੈਕਚਰਿੰਗ ਸਾਰੀ, ਸਟੀਲ ਦੀ, SS ਦੀ ਸਾਰੀ ਮੈਨੂਫੈਕਚਰਿੰਗ ਇੱਥੋਂ ਦੀ ਰੱਖੀ ਹੋਈ ਹੈ ਆਪਾਂ।
ਠੀਕ ਹੈ ਜੀ, ਠੀਕ ਹੈ ਜੀ,
ਕਸਟਮਰ ਨੂੰ ਕੀ ਹੈ, ਆਰਡਰ ਪਾਉਣਾ ਕਸਟਮਰ ਨੇ, ਬਾਈ ਅਸੀਂ ਸਾਈਜ਼ ਹੈਂਡ ਕਰਕੇ ਆਵਾਂਗੇ ਅਗਲੇ ਤੋਂ, ਰਿਕਵਰ ਕਰਕੇ ਆਵਾਂਗੇ ਜੀ, ਬਣਾ ਕੇ ਕਸਟਮਰ ਨੂੰ ਘਰੇ ਪਹੁੰਚਦਾ ਕਰਦੇ ਨੇ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਬਾਈ ਗੁਰਪ੍ਰੀਤ।
ਜਿਹੜਾ ਸਾਡਾ 30 ਤੋਂ 35 ਕਿਲੋਮੀਟਰ ਦੀ ਡਿਲੀਵਰੀ ਹੈ ਜੀ, ਉਹ ਫ੍ਰੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਤੇ ਇਹਦੇ 'ਚ ਵੀ ਕੋਈ ਬ੍ਰਾਂਡ ਆਉਂਦਾ ਜੀ?
ਹਾਂਜੀ,
ਅੱਛਾ ਜੀ, 304 ਗ੍ਰੇਡ ਆ,
ਆ ਲਓ ਜੀ 304। ਹਾਂਜੀ, JSL, ਆਪਾਂ ਸਾਰਾ ਮਾਲ JSL ਦਾ ਲਾਉਣੇ ਜੀ।
JSL ਜੀ, ਚੰਗੀ ਕੰਪਨੀ ਮੰਨੀ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ, ਚੰਗੀ ਜੀ, ਇੱਕ ਨੰਬਰ ਦੀ ਕੰਪਨੀ ਹੈ ਜੀ, ਲਿਮਟਿਡ ਹੈ ਜੀ, ਮੰਨ ਕੇ ਚਲੋ।
ਠੀਕ ਹੈ ਬਾਈ ਜੀ। ਇਹ ਫੁੱਟਾਂ 'ਚ ਕਿ weight 'ਚ ਹੁੰਦਾ ਹੈ?
ਇਹ ਬਾਈ weight ਜੀ, ਇਹ ਵੀ ਬਾਈ weight ਜੀ।
ਬਾਈ weight ਜੀ। ਠੀਕ ਹੈ ਜੀ। ਰੇਟ ਵਗੈਰਾ ਕਿਵੇਂ, ਜੈਨੂਅਨ? ਠੀਕ,
ਰੇਟ ਬਿਲਕੁਲ ਜੈਨੂਅਨ ਜੀ, ਤਕਰੀਬਨ ਮੰਨ ਕੇ ਚੱਲੋ ਜੀ ਗੇਟ ਸਟਾਰਟ ਹੋ ਜਾਂਦਾ 410 ਰੁਪਏ ਕੇਜੀ ਤੋਂ, 10 ਰੁਪਏ ਕੇਜੀ ਤੋਂ ਸਟਾਰਟ ਹੋ ਜਾਂਦਾ ਜੀ।
410 ਰੁਪਏ ਕੇਜੀ। ਠੀਕ ਹੈ ਜੀ,
ਬਾਕੀ ਕਸਟਮਰ ਦੀ ਡਿਮਾਂਡ ਤੇ ਹੈ ਜੀ, ਗੇਟ ਕਿੰਨਾ ਮਰਜ਼ੀ ਹੈਵੀ, ਕਿੰਨਾ ਮਰਜ਼ੀ ਵਧੀਆ ਤੇ ਕਿੰਨਾ ਮਰਜ਼ੀ ਕੋਸਟਲੀ ਬਣਵਾ ਸਕਦਾ ਆਪਣੇ।
ਠੀਕ ਹੈ ਜੀ।
ਠੀਕ ਹੈ ਬਾਈ ਗੁਰਪ੍ਰੀਤ, ਤੇ ਆਹ ਤਾਂ ਆਪਣੇ ਕੋਲੇ ਚੁਗਾਠਾਂ ਦੀ ਆ ਗਿਆ ਮਾਲ ਸਾਰਾ। ਆਹ ਬਣੀਆਂ ਪਈਆਂ ਚੁਗਾਠਾਂ ਨਾ।
ਹਾਂਜੀ, ਇਹ ਮੇਰੇ ਕੋਲੇ ਇਹ ਟਾਟਾ ਦਾ ਆ ਗਿਆ ਜੀ ਸਾਰਾ ਆਪਣੇ ਕੋਲੇ।
ਅੱਛਾ ਜੀ।
ਇਹ ਆਪਣੇ ਕੋਲੇ JSW ਦਾ ਮਾਲ ਹੈ ਜੀ ਸਾਰਾ।
ਅੱਛਾ ਜੀ, ਦੋ ਟਾਈਪ ਦਾ ਜੀ।
ਤਿੰਨ ਟਾਈਪ ਦਾ ਮਾਲ ਹੈ ਜੀ ਆਪਣੇ ਕੋਲੇ, ਇੱਕ SS ਆ ਗਿਆ ਜੀ, ਇੱਕ ਟਾਟਾ ਆ ਗਿਆ ਜੀ, ਇੱਕ JSW ਆ ਗਿਆ ਜੀ ਆਪਣੇ ਕੋਲ।
ਇਹ JSW ਆ ਗਿਆ। ਤੇ ਇਹਦਾ ਕਿਵੇਂ ਹੁੰਦਾ JSW ਦਾ ਬਾਈ, ਟਾਟਾ ਨਾਲੋਂ ਕਿਵੇਂ ਪਲੱਸ ਆ?
ਇਹ ਟਾਟਾ ਨਾਲੋਂ ਜੀ, ਇਹਦੇ ਵਿੱਚ ਟਾਟਾ ਨਾਲੋਂ ਟਾਟਾ ਦੀ ਕੁਆਲਿਟੀ ਇਹਦੇ ਨਾਲੋਂ ਪ੍ਰੀਮੀਅਮ ਹੁੰਦੀ ਹੈ ਜੀ।
ਅੱਛਾ, ਟਾਟਾ ਪ੍ਰੀਮੀਅਮ ਹੈ ਇਹਦੇ ਨਾਲੋਂ।
ਟਾਟਾ ਇਹਦੇ ਨਾਲੋਂ ਪ੍ਰੀਮੀਅਮ ਹੈ ਜੀ।
ਅੱਛਾ ਜੀ।
ਟਾਟਾ ਹਰ ਇੱਕ ਚੀਜ਼ 'ਚ ਪ੍ਰੀਮੀਅਮ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਆਪਾਂ ਨੂੰ ਜੈਨੂਅਨ ਗੱਲ ਇਹ ਜੀ, ਸਟਾਰਟਿੰਗ ਤੋਂ ਟਾਟਾ ਹੀ ਪ੍ਰੀਮੀਅਮ ਚੱਲ ਰਿਹਾ।
ਠੀਕ ਹੈ ਜੀ, ਠੀਕ ਹੈ ਜੀ।
ਇਹਦੇ ਨਾਲੋਂ ਟਾਟਾ ਦੀ ਕੁਆਲਿਟੀ ਪ੍ਰੀਮੀਅਮ
ਉਹ ਮਾੜਾ ਇਹ ਵੀ ਨਹੀਂ, ਪਰ ਟਾਟਾ ਤਾਂ ਹੈ ਤੋਂ।
ਆ, ਟਾਟਾ ਪ੍ਰੀਮੀਅਮ ਹੈ ਜੀ।
ਠੀਕ ਹੈ ਜੀ ਦੋਸਤੋ, ਠੀਕ ਹੈ ਜੀ।
ਮਾੜਾ ਇਹ ਵੀ ਨਹੀਂ ਜੀ। ਇਹ 'ਚ GXM, ਇਹ 'ਚ ਵੀ 80 ਹੈ ਜੀ, ਉਹ 'ਚ ਵੀ 80 ਹੈ।
ਅੱਛਾ ਜੀ, ਇਹ GSM ਦਾ ਕੀ ਚੱਕਰ ਹੁੰਦਾ ਹੈਗਾ?
ਇਹ ਜਿੰਕ ਦੀ ਕੁਆਲਿਟੀ ਹੁੰਦੀ ਹੈ ਜੀ।
ਅੱਛਾ ਅੱਛਾ ਜੀ।
ਜਿਹੜੀ ਇਹਦੇ ਵਿੱਚ ਲੋਹੇ ਦੇ ਨਾਲ ਜਿੰਕ ਦੀ ਮਾਤਰਾ ਹੁੰਦੀ ਹੈ ਨਾ ਜੀ, ਉਹਦੀ ਮਾਤਰਾ ਹੁੰਦੀ ਹੈ ਜੀ 80%।
ਠੀਕ ਹੈ ਜੀ। ਠੀਕ ਹੈ ਜੀ ਬਾਈ ਜੀ।
ਇਹਦੇ ਵਿੱਚ ਜਿੰਕ ਦੀ ਮਾਤਰਾ ਹੈ 80% ਜੀ।
ਠੀਕ ਹੈ ਜੀ।
ਹਾਂਜੀ
ਦੋਸਤੋ, ਪਾਰਕਾਂ ਦੇ ਵਿੱਚ ਹੁਣ ਆਪਾਂ ਗੱਲ ਕਰਦੇ ਹਾਂ, ਪਾਰਕਾਂ ਦੇ ਵਿੱਚ ਝੂਲੇ ਵਗੈਰਾ ਤੁਸੀਂ ਸਟੀਲ ਦੇ ਲਵਾਉਣੇ ਆ, ਬਾਹਰ ਆਪਾਂ ਰੱਖਦੇ ਆਂਗੇ, ਬਾਹਰ ਮਤਲਬ ਜਰ ਵਗੈਰਾ ਲੱਗ ਜਾਂਦੀ ਹੈ ਬਈ, ਹੈ ਨਾ ਗੁਰਪ੍ਰੀਤ?
ਹਾਂ, ਬਿਲਕੁਲ ਜੀ।
ਤੇ ਥੋੜਾ ਜਿਹਾ ਲੋਹੇ ਦਾ ਹਿਸਾਬ ਕਿਤਾਬ ਵੀ ਹੋਰ ਹੁੰਦਾ, ਉਹਦਾ ਟੱਚਿੰਗ ਹੋਰ ਹੁੰਦੀ ਆ।
ਲੋਹੇ ਦਾ, ਹਾਂਜੀ ਹਾਂਜੀ,
ਤੇ ਇਹਦੇ ਬਾਰੇ ਵੀ ਦੱਸੋ ਦੋਸਤੋ, ਇਹ ਕੰਫਰਟੇਬਲ ਹੁੰਦਾ ਇੱਕ ਤਾਂ ਸਟੀਲ ਤੁਹਾਨੂੰ ਪਤਾ ਹੀ ਹੈਗਾ।
ਕੰਫਰਟੇਬਲ ਜੀ। ਇਹਨੂੰ ਪਾਰਕ ਦੇ ਵਿੱਚ ਓਪਨ ਦੇ ਵਿੱਚ ਲਾ ਸਕਦੇ ਹਾਂ ਜੀ ਆਪਾਂ।
ਹਾਂ, ਠੀਕ ਹੈ ਜੀ,
304 ਦਾ ਹੈ। ਪਹਿਲੀ ਗੱਲ ਇਹਨੂੰ ਜਰ ਨਹੀਂ ਪੈਣੀ ਜੀ, ਖਰਾਬ ਨਹੀਂ ਹੋਣਾਗਾ। ਫਿਰ ਕੁਆਲਿਟੀ ਇਹ ਵੀ ਜਦੋਂ ਤੁਸੀਂ ਆਪਦੇ ਪਾਰਕ ਨੂੰ ਡੈਕੋਰੇਟ ਕਰੋਗੇ, ਇਹਦੀ ਕੁਆਲਿਟੀ ਅੱਡ ਹੀ ਚਮਕੂਗੀ ਜੀ।
ਠੀਕ ਹੈ ਜੀ। ਚਮਕੂਗੀ, ਲੋਹੇ ਨਾਲੋਂ ਬਹੁਤ ਫਰਕ ਹੈ।
ਲੋਹੇ ਨਾਲੋਂ ਬਹੁਤ ਜ਼ਿਆਦਾ ਫਰਕ ਰਹੂਗਾ ਜੀ। ਰੋਇਲ ਇਹਦੇ ਵਿੱਚ ਤੁਹਾਨੂੰ ਝਲਕ ਨਜ਼ਰ ਆਊਗੀ।
ਹਾਂ, ਠੀਕ ਹੈ ਜੀ।
ਹਾਂਜੀ, ਇਹ ਵੀ ਆਰਡਰ ਤੇ ਜੀ।
ਇਹ ਵੀ ਆਰਡਰ ਤੇ ਬਾਈ ਬਣ ਜੂਗਾ।
ਹਾਂਜੀ, ਆਰਡਰ ਤੇ ਲਗਭਗ ਤੁਸੀਂ ਐ ਮੰਨ ਕੇ ਚੱਲੋ ਜੀ, ਇਹ 17,000 ਰੁਪਏ ਤੋਂ ਲੈ ਕੇ 25,000 ਰੁਪਏ ਤੱਕ ਤਿਆਰ ਹੋ ਜਾਂਦੀ ਹੈ ਇਹ ਲਗਭਗ ਜੀ।
ਠੀਕ ਹੈ ਜੀ, ਠੀਕ ਹੈ ਬਾਈ ਜੀ।
ਤਕਰੀਬਨ ਮੰਨ ਕੇ ਚੱਲੋ ਕਾਫੀ ਡਿਜ਼ਾਈਨ ਇਹਦੇ ਵਿੱਚ ਬਣ ਜਾਂਦੇ ਆ।
ਅੱਛਾ ਜੀ, ਡਿਜ਼ਾਈਨ ਤੁਹਾਡੇ ਕੋਲੇ ਬੁੱਕ ਹੋਊ, ਡਿਜ਼ਾਈਨ ਬੁੱਕ ਜੀ।
17,000 ਰੁਪਏ ਤੋਂ ਸਟਾਰਟ ਹੋ ਜਾਂਦੇ ਜੀ ਇਹ। ਹਾਂ, ਬੁੱਕ ਜੀ, ਕਸਟਮਰ ਸਾਡੇ ਨਾਲ ਡੀਲ ਕਰੂਗਾ, ਕਸਟਮਰ ਨੂੰ ਸਾਰੇ ਪ੍ਰੋਵਾਈਡ ਕਰਵਾਈ ਜਾਣਗੇ ਜੀ ਡਿਜ਼ਾਈਨ, ਤੇ ਜੋ ਵੀ ਉਹਨਾਂ ਨੂੰ ਸਿਲੈਕਟ ਹੋਊਗਾ ਬਣਾਈ ਜਾਣਗੇ।
ਠੀਕ ਹੈ ਜੀ, ਠੀਕ ਹੈ ਬਾਈ ਜੀ। ਇੱਕ ਗੁਰਪ੍ਰੀਤ ਬਾਈ, ਆਹ ਬਹੁਤ ਸੋਹਣੀ ਚੀਜ਼ ਪਈ ਹੈ ਯਾਰ ਤੇਰੇ ਕੋਲੇ,
ਹਾਂਜੀ, ਆਪਣਾ ਡਰਾਇੰਗ ਰੂਮ ਟੇਬਲ ਜੀ।
ਡਰਾਇੰਗ ਰੂਮ ਟੇਬਲ ਆ ਗਿਆ ਜੀ।
ਹਾਂਜੀ
ਠੀਕ ਹੈ ਬਾਈ ਜੀ। ਆਹ ਦੇਖੋ ਦੋਸਤੋ, ਰਵਿੰਦਰ ਸਾਰੇ ਮਾਰੀਏ ਤੇ ਬਹੁਤ ਸੋਹਣੀ ਲੁੱਕ ਆ ਯਾਰ ਬਾਈ, ਹਨਾ?
ਹਾਂਜੀ
ਆਹ ਦੇਖੋ ਯਾਰ, ਇਹ ਇਹਦੇ ਥੱਲੇ ਰੱਖ ਸਕਦੇ ਆ ਆਪਾਂ, ਜੋ ਖੋਲਣਾ ਖੋਲ ਲਓ, ਡਬਲ ਆ ਗਿਆ।
ਹਾਂਜੀ। ਦੇਖੋ, ਜੇ ਫੈਮਿਲੀ ਆਪਣੀ ਜ਼ਿਆਦਾ ਮੰਨ ਕੇ ਚਲੋ ਆਪਣੇ ਕੋਲੇ ਵਧੀਆ ਆ ਗਏ, ਜ਼ਿਆਦਾ ਜਣੇ ਆ ਗਏ, ਆਪਣੇ ਰਿਸ਼ਤੇਦਾਰ ਆ ਗਏ ਜੀ, ਤਾਂ ਡਬਲ ਕਰ ਲਓ, ਜੇ ਨਹੀਂ ਆਏ ਤਾਂ ਉਹਨੂੰ ਸਿੰਗਲ ਕਰ ਲਓ।
ਹਾਂ, ਠੀਕ ਹੈ ਬਾਈ। ਆਹ ਉੱਪਰ ਪੱਥਰ ਇਹਦੇ
ਉੱਪਰ ਸ਼ੀਟ ਹੈ ਜੀ ਇਹਦੀ।
ਸ਼ੀਟ ਆ ਇਹ?
ਹਾਂਜੀ, ਗ੍ਰੇਨਾਈਟ ਸ਼ੀਟ ਹੈ ਜੀ।
ਗ੍ਰੇਨਾਈਟ ਨਹੀਂ ਹੈਗਾ ਇਹ?
ਮੰਨ ਕੇ ਚਲੋ ਜਿਵੇਂ ਆਪਣੀ ਟਾਈਲ ਆ ਜਾਂਦੀ ਹੈ, ਗ੍ਰੇਨਾਈਟ ਟਾਈਲ ਹੈ ਜੀ ਇਹ।
ਹਾਂ, ਠੀਕ ਹੈ ਜੀ।
ਹਾਂਜੀ,
ਇਹਦਾ ਬਾਈ ਜੀ ਕੀ ਹਿਸਾਬ ਕਿਤਾਬ ਹੈ, ਕਿੰਨੇ ਕੁ ਚ?
ਇਹ ਲਗਭਗ ਜੀ ਆਪਾਂ ਨੂੰ ਸਾਰਾ ਆਪਾਂ ਨੂੰ ਜੀ ਇਹ ਸੈੱਟ ਜੀ, ਜੇ ਕਿਸੇ ਕਸਟਮਰ ਨੇ ਬਾਈ ਕਰਨਾ, ਤੁਹਾਡੀ ਵੀਡੀਓ ਬਣਾਉਣ ਤੇ ਜੀ ਆਪਾਂ ਕਸਟਮਰ ਨੂੰ 9500 ਰੁਪਏ ਦਾ ਬਾਈ ਕਰਵਾ ਦਾਂਗੇ।
9500 ਰੁਪਏ ਦਾ ਸਿਰਫ ਦੋਨੇ ਟੇਬਲ, ਬਹੁਤ ਜੈਨੂਅਨ ਰੇਟ ਆ ਯਾਰ ਸਟੀਲ ਦੇ ਦੋਸਤੋ, ਬਹੁਤ ਜੈਨੂਅਨ ਰੇਟ ਆ ਤੇ ਸੋਹਣਾ ਬਹੁਤ ਲੱਗ ਰਿਹਾ ਹੈਗਾ।
9500 ਰੁਪਏ ਦੋਨੇ ਟੇਬਲ ਜੀ। ਹਾਂਜੀ ਹਾਂਜੀ, ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ ਜੀ, ਆਪਾਂ 9500 ਚ ਬਾਈ ਕਰ ਦਾਂਗੇ।
ਵੀਡੀਓ ਸ਼ੇਅਰ ਕਰਕੇ ਆਇਓ, 9500 ਚ ਲੈ ਜਾਓ।
ਹਾਂਜੀ,
ਠੀਕ ਹੈ ਬਾਈ ਗੁਰਪ੍ਰੀਤ। ਤੇ ਹੋਰ ਇਹ ਹੁਣ ਇੱਕ ਜਿਵੇਂ ਰੇਲਿੰਗ ਆਪਣਾ ਨਾ, ਰੇਲਿੰਗ ਬਾਰੇ ਵੀ ਜਾਣਕਾਰੀ ਦਿਓ। ਪੌੜੀਆਂ ਤੇ ਲੋਕਾਂ ਨੇ ਰੇਲਿੰਗ ਲਵਾਉਣੀ ਹੁੰਦੀ ਹੈਗੀ।
ਬਿਲਕੁਲ ਜੀ।
ਤੇ ਉਹਦੇ ਵਾਸਤੇ ਪਹਿਲਾਂ ਆਪਾਂ ਉੱਥੇ ਚੱਲੀਏ ਉਹਦੇ ਚ।
ਹਾਂਜੀ।
ਦੋਸਤੋ, ਤੁਹਾਨੂੰ ਦਿਖਾਉਣੇ ਆ, ਰੇਲਿੰਗ ਬਾਰੇ ਦੱਸਦੇ ਹਾਂ ਹੁਣ ਤੁਹਾਨੂੰ ਸਾਰਾ। ਦੋਸਤੋ, ਇਹ ਰੇਲਿੰਗ ਦੇ ਆ ਗਏ ਡਿਜ਼ਾਈਨ ਆਪਣੇ ਕੋਲੇ। ਤੇ ਬਾਈ ਗੁਰਪ੍ਰੀਤ।
ਹਾਂਜੀ।
ਇਹ ਤਾਂ ਜਿਵੇਂ ਰੇਲਿੰਗ ਦੇ ਉੱਪਰ ਤਾਂ ਲੱਗਦੇ ਹੋਣ।
ਮੇਨ, ਹਾਂ, ਮੇਨ ਆ ਗਏ ਜੀ।
ਮੇਨ ਆ ਗਏ।
ਹਾਂਜੀ।
ਇਹਨਾਂ ਨੂੰ ਕੀ ਬੋਲਦੇ ਆ? ਪਾਵੇ ਬੋਲਦੇ ਆ?
ਹਾਂਜੀ, ਮੇਨ ਪਿੱਲਰ ਜੀ।
ਪਿੱਲਰ ਬੋਲਦੇ ਆ, ਪਾਵੇ ਬੋਲਦੇ ਆ, ਹਨਾ?
ਹਾਂਜੀ ਹਾਂਜੀ।
ਤੇ ਰੇਲਿੰਗ ਦਾ ਆਪਣੇ ਕੋਲੇ ਕੀ ਹਿਸਾਬ ਕਿਤਾਬ ਆ ਬਾਈ?
ਰੇਲਿੰਗ ਦਾ ਜੀ ਆਪਣੇ ਕੋਲੇ ਤਾਂ ਤਕਰੀਬਨ ਸਿੰਪਲ ਰੇਲਿੰਗ ਤੋਂ ਲੈ ਕੇ ਜੀ ਓਨਲੀ ਟਫਨ ਗਲਾਸ ਤੱਕ ਦੀ ਰੇਲਿੰਗ ਆਪਣੇ ਕੋਲੇ ਪ੍ਰੋਵਾਈਡ ਕਰਵਾਉਣੀ ਜੀ ਆਪਾਂ।
ਹਾਂਜੀ ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ। ਓਨਲੀ ਕੱਲਾ ਗਲਾਸ ਤੋਂ ਲੈ ਕੇ ਜੀ ਕੱਲੇ ਸਟੀਲ ਐਸਐਸ ਤੱਕ ਸਾਰੀਆਂ ਪ੍ਰੋਵਾਈਡ ਕਰਵਾਉਣੇ ਜੀ।
ਠੀਕ ਹੈ ਜੀ।
ਕਸਟਮਰ ਆਪਾਂ ਨੂੰ ਕਾਲ ਕਰੂਗਾ, ਕਸਟਮਰ ਨੂੰ ਆਪਾਂ ਫੋਟੋ ਪਿਕ ਸੈਂਡ ਕਰਾਂਗੇ ਜੀ। ਪਿਕ ਸੈਂਡ ਕਰਾਂਗੇ, ਉਹਦੇ ਵਿੱਚ ਜੋ ਵੀ ਸਿਲੈਕਸ਼ਨ ਹੋਊਗੀ ਕਸਟਮਰ ਨੂੰ ਆਪਾਂ ਦੇਵਾਂਗੇ, ਜੈਨੂਅਨ ਰੇਟ ਤੇ ਦੇਵਾਂਗੇ।
ਹਾਂਜੀ ਹਾਂਜੀ। ਦੋਸਤੋ, ਆਹ ਤੁਸੀਂ ਡਿਜ਼ਾਈਨ ਦੇਖ ਸਕਦੇ ਹੋ। ਰਵਿੰਦਰ, ਕੱਲੇ ਕੱਲੇ ਤੇ ਮਾਰ ਦਿਓ, ਬਹੁਤ ਸੋਹਣੇ ਡਿਜ਼ਾਈਨ ਨੇ। ਆਹ ਦੇਖੋ ਯਾਰ, ਮਤਲਬ ਸਟੀਲ ਤੇ ਨਾਲ ਵੁੱਡ ਜੀ, ਹਨਾ?
ਹਾਂਜੀ, SS।
ਤੇ SS steel 202 grade, ਜਿਹੜੀ ਤੁਹਾਨੂੰ ਕਿਹਾ ਚੀਜ਼ ਅੰਦਰਲੇ ਪਾਸੇ ਬਈ, ਜਿਵੇਂ ਤੁਸੀਂ ਦੱਸਦੇ 202 ਹੀ ਕੰਮ ਕਰਦੀ ਹੈ।
ਹਾਂਜੀ ਹਾਂਜੀ, ਅੰਦਰਲੇ ਪਾਸੇ 202 ਹੀ ਕੰਮ ਕਰੂਗੀ।
ਤੇ ਇਹ ਡਿਜ਼ਾਈਨ ਤੁਸੀਂ ਪਸੰਦ ਕਰਕੇ ਇਹਨਾਂ ਚੋਂ ਸਿਲੈਕਟ ਕਰਕੇ ਬਣਵਾ ਸਕਦੇ ਹੋਗੇ। ਤੇ ਦੋਸਤੋ, ਵੀਡੀਓ ਨੂੰ ਸ਼ੇਅਰ ਕਰਕੇ ਉਹ ਸਾਰੀ ਤੁਹਾਨੂੰ ਦਿਖਾਈ ਹੈ, ਅਸੀਂ ਜਾਣਕਾਰੀ ਦਿੱਤੀ ਹੈ ਮੇਨ ਮੇਨ ਮੋਟੀ ਮੋਟੀ ਕਿ ਚੁਗਾਠ ਜਿਸਤੀ ਕਿਹੋ ਜਿਹੀ ਆ, ਜਦੋਂ ਆਪਾਂ ਸਟੀਲ ਦੀ ਲਵਾਉਣੀ ਆ ਕੀ ਧਿਆਨ ਰੱਖਣਾ, ਰੇਲਿੰਗ ਲਵਾਉਣੀ ਆ ਕੀ ਧਿਆਨ ਰੱਖਣਾਗਾ, ਤੇ ਗੇਟ ਬਾਰੇ ਤੁਹਾਨੂੰ ਸਾਰਾ ਅਸੀਂ ਜੈਨੂਇਨ ਜਾਣਕਾਰੀ ਦਿੱਤੀ ਹੈ।
ਹਾਂਜੀ, ਸਟੀਲ ਐਸਐਸ। ਹਾਂਜੀ, ਤਾਂ ਕੀ ਧਿਆਨ। ਹਾਂਜੀ
ਅਸੀਂ ਕੋਈ ਇਹ ਨਹੀਂ ਕੀਤਾ ਵੀ ਆਪਾਂ ਚੀਜ਼ ਵੇਚਣੀ ਆ ਬਾਈ, ਹਨਾ?
ਹਾਂ, ਬਿਲਕੁਲ ਜੀ।
ਜੇ ਤੁਹਾਨੂੰ ਯਕੀਨ ਆ ਗਿਆ, ਫੋਨ ਕਰ ਲਿਓ, ਇੱਕ ਨੰਬਰ 'ਚ ਸਮਾਨ ਮਿਲੂਗਾ, ਸਮਾਨ 'ਚ ਕੋਈ ਫਰਕ ਨਹੀਂ ਹੋਣਾ, ਰੇਟ 'ਚ ਕੋਈ ਫਰਕ ਨਹੀਂ ਹੋਣਾ।
ਹਾਂਜੀ, ਇੱਕ ਛੱਤ ਥੱਲੇ ਕੋਈ ਵੀ ਫਰਕ ਨਹੀਂ ਜੀ, ਜੈਨੂਅਨ ਰੇਟ ਹੋਊਗਾ, ਜੈਨੂਅਨ ਕੰਮ ਕਰਕੇ ਦੇਵਾਂਗੇ ਜੀ, ਜੋ ਬੋਲ ਦਿੱਤਾ ਉਹੀ ਹੋਊਗਾ।
ਠੀਕ ਹੈ ਬਾਈ ਗੁਰਪ੍ਰੀਤ।
ਉਦੋਂ ਐਕਸਟਰਾ ਆਪਾਂ ਕੋਈ ਉਹਨੂੰ ਉਹ 21 ਨਹੀਂ ਕਰਕੇ ਦੇਣਾ, 19 ਨਹੀਂ ਕਰਕੇ ਦੇਣਾ, ਜੋ ਵੀ ਕਰਤਾ ਜੀ। ਜੇ ਕਹਿਦਾ ਟਾਟਾ ਦਾ ਟਾਟਾ ਹੈ ਜੀ, ਐਸਐਸ ਤਾਂ ਐਸਐਸ ਹੈ, ਜੇ JSW ਤਾਂ JSW ਹੀ ਹੋਊਗਾ।
ਜਿਵੇਂ ਰੇਲਿੰਗ ਵਗੈਰਾ ਲਾਉਣੀ ਆ, ਪੈਮਾਇਸ਼ ਲਾ ਕੇ ਇੱਥੇ ਬਣੂਗੀ?
ਜਿਹੜੀ ਰੇਲਿੰਗ ਬਣਾਉਣੀ ਹੈ ਜੀ, ਉਹ ਕਸਟਮਰ ਦੇ ਘਰੇ ਹੋਊ, ਸਾਈਡ ਤੇ ਹੋਊਗਾ ਉਹ।
ਸਾਈਟ ਤੇ ਜੀ। ਠੀਕ ਹੈ ਜੀ।
ਤੇ ਜਿਹੜਾ ਮੇਨ ਗੇਟ ਹੋ ਗਿਆ, ਆਪਣੀ ਚੁਗਾਠ ਹੋ ਗਈ ਜਾਂ ਫਰੰਟ ਗ੍ਰਿਲ ਹੋ ਗਈ, ਉਹ ਇੱਥੇ ਮੈਨੂਫੈਕਚਰਿੰਗ ਇੱਥੇ ਹੋ ਕੇ ਕਸਟਮਰ ਨੂੰ ਪ੍ਰੋਵਾਈਡ ਕਰਵਾ ਦਾਂਗੇ।
ਹਾਂ, ਠੀਕ ਹੈ ਬਾਈ। ਇੱਕ ਗੁਰਪ੍ਰੀਤ ਬਾਈ, ਜਿਵੇਂ ਹਨਾ ਆਪਾਂ ਜਿਵੇਂ ਕੰਮ ਸ਼ੁਰੂ ਕਰ ਲਿਆ, ਮਤਲਬ ਉਹਨੂੰ ਛੇਤੀ ਛੇਤੀ ਨਿਬੇੜ ਦਿੰਦੇ ਹੋ।
ਹਾਂਜੀ
ਕਈ ਵਾਰ ਹਨਾ ਪਤਾ ਕੀ ਹੁੰਦਾ, ਕੰਮ ਸ਼ੁਰੂ ਹੋ ਜਾਂਦਾ, ਘਰਦਿਆਂ ਨੂੰ ਜਦੋਂ ਟਾਈਮ ਉੱਤੇ ਕੰਮ ਨਿਬੜਦਾ ਨਹੀਂ, ਪਰੇਸ਼ਾਨੀ ਬਹੁਤ ਹੁੰਦੀ ਹੈ, ਕਿਉਂਕਿ ਖਿੰਡਣ ਖੰਡਾਉਣ ਪਿਆ ਰਹਿੰਦਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ। ਸਾਡੇ ਕੀ ਹੈ ਜੀ, ਮੈਨੂੰ ਅੱਜ ਤੋਂ ਮੇਰੀ 14 ਸਾਲ ਪੁਰਾਣੀ ਦੁਕਾਨਦਾਰੀ ਹੈ ਜੀ, ਤਕਰੀਬਨ ਮੇਰਾ 120 ਕਿਲੋਮੀਟਰ ਤੱਕ ਏਰੀਏ 'ਚ ਕੰਮ ਹੈ ਜੀ।
ਹਾਂ ਹਾਂ ਹਾਂ। ਠੀਕ ਹੈ ਬਾਈ ਜੀ।
ਤਕਰੀਬਨ ਮੋਗਾ, ਮੁਕਤਸਰ, ਮੱਲਣ ਤੇ ਭਲਾਈਆਣਾ, ਇੱਦਾਂ ਇੱਧਰ ਇੱਧਰ ਆਪਣਾ ਜੀ ਮੰਨ ਕੇ ਚੱਲੋ ਕਾਫੀ ਦੂਰ ਤੱਕ, ਮਾਨਸਾ ਤੱਕ ਕੰਮ ਨਿਕਲਦਾ। ਪਰ ਇਹ ਚੀਜ਼ ਹੈ ਜੀ, ਜਿੰਨਾ ਅਸੀਂ ਕਸਟਮਰ ਨਾਲ ਡੀਲ ਕਰ ਲਈ, ਅਸੀਂ ਉਹ ਡੀਲ ਤੇ ਦਿੰਨੇ ਆ।
ਠੀਕ ਹੈ। ਠੀਕ ਹੈ ਜੀ।
ਵੀ ਇੱਦਾਂ ਨਹੀਂ ਵੀ ਆਪਾਂ ਡੀਲ ਕਰ ਲਈ ਕਸਟਮਰ ਨਾਲ ਵੀ ਤੁਹਾਨੂੰ ਹਫ਼ਤੇ ਬਾਅਦ ਮਾਲ ਮਿਲੂਗਾ ਤੇ ਮੈਂ ਉਹਨੂੰ ਜੀ 10 ਜਾਂ 15 ਦਿਨ ਲਮਕਾਊਂਗਾ, ਉਹ ਕੰਮ ਨਾ ਹੋਊਗਾ।
ਠੀਕ ਹੈ ਬਾਈ ਜੀ।
ਪਹਿਲਾਂ ਹੀ ਕਸਟਮਰ ਤੋਂ ਉਨੇ ਦਿਨ ਲੈਤੇ ਜਾਣਗੇ ਜਿੰਨੇ 'ਚ ਮੈਂ ਫਾਈਨਲ ਕਰ ਦਊਂਗਾ।
ਠੀਕ ਹੈ ਜੀ।
ਹਾਂਜੀ
ਦੋਸਤੋ, ਇਹ ਸੀ ਸਾਰੀ ਜਾਣਕਾਰੀ। ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ ਵੱਧ ਤੋਂ ਵੱਧ, ਤੇ ਜੇ ਕੁਝ ਵੀ ਤੁਸੀਂ ਘਰ ਵਾਸਤੇ ਚੁਗਾਠਾਂ, ਰੇਲਿੰਗ, ਸਟੀਲ ਦੀਆਂ ਚੁਗਾਠਾਂ, ਜਿਸਤੀ ਚੁਗਾਠਾਂ ਟਾਟਾ ਦੀਆਂ ਓਰੀਜਨਲ ਬਣਵਾਉਣੀਆਂ ਨੇ, ਸੰਪਰਕ ਕਰਿਓ, ਨਾਲ ਨੰਬਰ ਦੇਵਾਂਗੇ। ਧੰਨਵਾਦ ਜੀ।
ਹਾਂ, ਬਸ।